ਬਠਿੰਡਾ ਦੇ ਤਿੰਨ ਅਕਾਲੀ ਦਲ ਦੇ ਕੌਂਸਲਰਾਂ ਵੱਲੋਂ ਪਿਛਲੇ ਦਿਨੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਕੀਤੀ ਗਈ ਆਮ ਆਦਮੀ ਪਾਰਟੀ ਜੁਆਇਨ ਅੱਜ ਬਠਿੰਡਾ ਦੇ ਧੋਬੀ ਬਾਜ਼ਾਰ ਵਿਖੇ 2 ਵਜੇ ਦੇ ਲਗਭਗ ਇੱਥੇ ਪਹੁੰਚੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਕਿਹਾ, ਉਹਨਾਂ ਨੂੰ ਪਹਿਲਾਂ ਹੀ ਅਕਾਲੀ ਦਲ ਨੇ ਆਪਣੀ ਪਾਰਟੀ ਚੋਂ ਕੱਢ ਦਿੱਤਾ ਸੀ। ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਹੁਣ ਜੋ ਇੱਕ ਵਿਅਕਤੀ ਸ਼ਰਾਬ ਘਪਲੇ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਅੰਦਰ ਗਿਆ ਹੈ, ਹੁਣ ਇੱਥੇ ਦੀ ਸਰਕਾਰ, ਪੰਜਾਬ ਦੀ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਆਪਣੇ ਮੰਤਰੀਆਂ ਨੂੰ ਨਾਲ ਲੈ ਕੇ ਧਰਨੇ ਲਗਾ ਰਹੇ ਹਨ ਅਤੇ ਉਸ ਦੇ ਨਾਲ ਨਾਲ ਜੋ ਪੰਜਾਬ ਦੇ ਹਾਲਾਤ ਨੇ ਉਹ ਬਹੁਤ ਹੀ ਜ਼ਿਆਦਾ ਵਿਗੜ ਚੁੱਕੇ ਹਨ।
ਦੇਖੋ, ਪੰਜਾਬ ਨੂੰ ਬਹੁਤ ਵੱਡੇ ਬਦਲਾਵ ਦੇ ਸੁਪਨੇ ਦਿਖਾਏ ਸੀਗੇ ਆਮ ਆਦਮੀ ਪਾਰਟੀ ਨੇ, ਲੇਕਿਨ ਬਦਲਾਵ ਵਿਸ਼ਵਾਸ ਤਾਂ ਦਿੱਤਾ ਸੀ ਕਿ ਪੰਜਾਬ ਦੇ ਲੋਕਾਂ ਦੇ ਹਾਲਾਤ ਬਦਲਣਗੇ, ਪੰਜਾਬ ਦੇ ਹਾਲਾਤ ਹੋਰ ਵਧੀਆ ਹੋ ਜਾਣਗੇ, ਲੇਕਿਨ ਪੰਜਾਬ 'ਚ ਇੰਨਾ ਵੱਡਾ ਨਿਗਾਰ ਆਇਆ ਹੈ ਬਦਲਾਵ ਦਾ ਕਿ ਅੱਜ ਸਾਡੀ ਸਰਕਾਰ ਭ੍ਰਿਸ਼ਟਾਚਾਰ ਦੇ ਹੱਕ 'ਚ ਧਰਨੇ ਮਾਰ ਰਹੀ ਹੈ। ਇਹ ਤਾਂ ਕਦੇ ਪੰਜਾਬ 'ਚ ਸੁਣਿਆ ਨਹੀਂ ਸੀ। ਭ੍ਰਿਸ਼ਟਾਚਾਰ ਦੇ ਖਿਲਾਫ ਤਾਂ ਹਰੇਕ ਧਰਨਾ ਮਾਰਦਾ ਹੈ। ਇਹ ਪਹਿਲੀ ਪਾਰਟੀ ਹੈ ਜਿਹਨੇ ਭ੍ਰਿਸ਼ਟ ਕੇਜਰੀਵਾਲ ਦੇ ਹੱਕ 'ਚ ਭੁੱਖ ਹੜਤਾਲ ਰੱਖ ਰਹੀ ਹੈ ਤੇ ਧਰਨੇ ਮਾਰ ਰਹੀ ਹੈ। ਤੇ ਆਹੀ ਕਾਰਨ ਹੈ ਕਿ ਅੱਜ ਪੰਜਾਬ 'ਚ ਲੁੱਟਾਂ, ਖੋਹਾਂ, ਫਿਰੌਤੀਆਂ, ਦੁਕਾਨਦਾਰ ਹੋਏ, ਕਿਸਾਨ ਹੋਏ, ਨੌਜਵਾਨ ਹੋਏ, ਹਰ ਵਰਗ ਦੁਖੀ ਹੈ। ਜਿਹੜੇ ਕਹਿੰਦੇ ਸੀ ਕਦੇ ਧਰਨਾ ਨਹੀਂ ਲੱਗੂਗਾ, ਕੋਈ ਟੈਂਕੀ 'ਚ ਨਹੀਂ ਚੜੂਗਾ, ਇੰਨਾ ਰੰਗਲਾ ਪੰਜਾਬ ਹੋਊਗਾ, ਰੰਗਲਾ ਕੀ ਇੰਨਾ ਗੰਦਲਾ ਕਰਦਾ ਹੈ ਪੰਜਾਬ ਨੂੰ ਕਿ ਹਰ ਵਰਗ ਦੁਖੀ ਫਿਰਦਾ ਹੈ ਅੱਜ। ਤੇ ਹੈਰਾਨੀ ਦੀ ਗੱਲ ਕਿ ਮੁੱਖ ਮੰਤਰੀ ਇੰਨਾ ਨਿਕੰਮਾ ਕਿ ਜੇ ਮੁੱਖ ਮੰਤਰੀ ਆਪ ਧਰਨੇ 'ਚ ਸਾਰੇ ਆਪਣੇ ਕੈਬਨਿਟ ਨੂੰ ਬਿਠਾ ਰਿਹਾ ਹੈ, ਇਸ ਕਰਕੇ ਨਹੀਂ ਕਿ ਬਤੌਰ ਹੋਮ ਮਿਨਿਸਟਰ ਮੈਂ ਇੰਨਾ ਫੇਲ ਹੋ ਗਿਆ ਕਿ ਤਰਨ ਤਾਰਨ 'ਚ ਇੱਕ ਔਰਤ ਦੀ ਆਬਰੂ ਲੁੱਟ ਕੇ, ਉਹਦੇ ਕੱਪੜੇ ਪਾੜ ਕੇ, ਪੰਜਾਬ ਵਰਗੀ ਧਰਤੀ 'ਚ ਉਹਨੂੰ ਨੰਗਾ ਸਾਰੇ ਪਿੰਡ 'ਚ ਘੁਮਾਇਆ ਗਿਆ ਤੇ 15 ਦਿਨ ਮੈਂ ਫੇਲ ਹੋਇਆ ਕਿ ਮੈਂ ਕਿਸੇ ਨੂੰ ਫੜ ਨਹੀਂ ਸਕਿਆ। ਮੂੰਹ ਇਹਨੂੰ ਡੁੱਬ ਪੈਣਾ ਚਾਹੀਦਾ ਚੁੱਲੂ ਭਰ ਪਾਣੀ 'ਚ ਇਸ ਚੀਜ਼ 'ਚ, ਪਰ ਲੇਕਿਨ ਬੇਸ਼ਰਮੀ ਦੀ ਹੱਦ ਕਿ ਅੱਜ ਉਸ ਭ੍ਰਿਸ਼ਟ ਕੇਜਰੀਵਾਲ, ਜਿਨ੍ਹਾਂ ਨੇ ਅਰਬਾਂ ਕਰੋੜਾਂ ਦਾ ਘਪਲਾ ਸ਼ਰਾਬ ਦਾ ਕੀਤਾ, ਉਹੀ ਘਪਲਾ, ਉਹੀ ਪਾਲਿਸੀ ਉਹਨਾਂ ਹੀ ਲੋਕਾਂ ਨੂੰ ਪੰਜਾਬ 'ਚ ਇੰਪਲੀਮੈਂਟ ਕਰਾਈ, ਜਿਹਦੇ ਵਿੱਚ ਸਿੱਧੇ ਭਗਵੰਤ ਮਾਨ ਵੀ ਦੋਸ਼ੀ ਹੈਗਾ।
ਲੇਕਿਨ ਕੇਂਦਰ ਦੀ ਸਰਕਾਰ ਕਿਉਂ ਭਗਵੰਤ ਮਾਨ ਨੂੰ ਨਹੀਂ ਫੜਦੀ, ਇਹਦਾ ਜਵਾਬ ਅੱਜ ਤਾਈਂ ਨਹੀਂ ਸਮਝ ਆਇਆ। ਤੇ ਪੰਜਾਬ ਦੇ ਖਜ਼ਾਨੇ 'ਚ ਇੰਨੀ ਲੁੱਟ ਪੈ ਰਹੀ ਹੈ ਕਿ ਆਪਾਂ ਦੇਖਿਆ ਕਿ ਬਿਹਾਰ ਦੀ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਕੇ ਦੱਸਿਆ ਕਿੰਨੇ ਹਜ਼ਾਰਾਂ ਕਰੋੜ ਦਾ ਨਜਾਇਜ਼ ਸ਼ਰਾਬ ਪੰਜਾਬ ਦੀ ਬਿਹਾਰ 'ਚ ਵਿਕ ਰਹੀ ਹੈ। ਇਹ ਸਾਰੇ ਪੈਸੇ ਪੰਜਾਬ ਦੇ ਖਜ਼ਾਨੇ ਦੇ ਹੱਕ ਬਣਦੇ, ਲੋਕਾਂ ਦਾ ਹੱਕ ਬਣਦਾ ਹੈ, ਲੇਕਿਨ ਆਪ ਦੀ ਜੇਬਾਂ ਵਿੱਚ ਪੈਸੇ ਪਾ ਕੇ ਪੰਜਾਬ ਨੂੰ ਕਰਜ਼ਾਈ ਕਰਕੇ ਹਰ ਮਹੀਨੇ ਕਰਜ਼ਾ ਪੰਜਾਬ ਦੇ ਲੋਕਾਂ ਦੇ ਉੱਤੇ ਚਾੜ੍ਹ ਕੇ ਅੱਜ 80,000 ਕਰੋੜ ਤੋਂ ਵੱਧ ਕਰਜ਼ਾ 2 ਸਾਲਾਂ 'ਚ ਇਹਨਾਂ ਨੇ ਲੈ ਲਿਆ ਹੈ। ਸੋ ਹਰ ਪੱਖੋਂ ਪੰਜਾਬ ਨੂੰ ਫੇਲ ਕਰਨ ਤੇ ਪੂਰੀ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਲੱਗੀ ਹੋਈ ਹੈ।
ਅਕਾਲੀ ਦਲ ਦੇ ਤਿੰਨ ਐਮਸੀ ਜਿਹੜੇ ਨੇ ਆਮ ਆਦਮੀ ਪਾਰਟੀ ਚਲੇ ਗਏ ਨੇ ਜੀ ਮੌਜੂਦਾ, ਕਿੰਨੇ ਕੁ ਤੁਹਾਨੂੰ ਜਿਹੜੀ ਇਸ ਨਾਲ ਲਾਸ ਹੋਊਗਾ?
ਪਹਿਲੀ ਗੱਲ ਤੇ ਅਕਾਲੀ ਪਾਰਟੀ ਤੋਂ ਇਹ ਕੱਢੇ ਹੋਏ ਐਮਸੀ ਨੇ, ਤੇ ਜਿਹੜੇ ਬੰਦੇ ਅਕਾਲੀ ਦਲ ਤੋਂ ਲੜਦੇ ਨੇ ਤੇ ਜਾ ਕੇ ਕਾਂਗਰਸ ਦੀ ਮਦਦ ਕਰਦੇ ਨੇ ਮੇਅਰ ਬਣਾਉਣ ਵਾਸਤੇ, ਤੇ ਉਹਦੇ ਬਾਅਦ ਜਾ ਕੇ ਤੀਜੀ ਪਾਰਟੀ ਆਮ ਆਦਮੀ ਨੂੰ ਜੁਆਇਨ ਕਰਦੇ ਨੇ, ਇਹ ਉਹਨਾਂ ਐਮਸੀਆਂ ਦਾ ਕਿਰਦਾਰ ਦਿਖਾਉਂਦਾ ਹੈ। ਤੇ ਅਕਾਲੀ ਦਲ ਨੇ ਇਸ ਕਰਕੇ ਉਹਨਾਂ ਨੂੰ ਪਹਿਲੇ ਹੀ ਕੱਢ ਦਿੱਤਾ ਸੀ, ਉਹ ਆਜ਼ਾਦ ਪੰਛੀ ਸੀਗੇ।
ਪਰਮਪਾਲ ਮਲੂਕਾ ਦਾ ਵੀ ਭਾਜਪਾ ਜਾਣ ਦੇ ਚਰਚੇ ਚੱਲ ਰਹੇ ਨੇ।
ਮਲੂਕਾ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਨੇ, ਇਹ ਅਕਾਲੀ ਦਲ ਦੇ ਨਾਲ ਖੜੇ ਨੇ, ਖੜੇ ਰਹਿਣਗੇ ਤੇ ਹਮੇਸ਼ਾ ਰਹਿਣਗੇ। ਪੂਰਾ ਮਾਣ ਹੈ ਇਸ ਮਲੂਕਾ ਪਰਿਵਾਰ 'ਚ, ਜਿਨ੍ਹਾਂ ਨੇ ਬਹੁਤ ਚਰਚਾਵਾਂ ਤੋਂ ਜੋ ਮਰਜ਼ੀ ਛੇੜ ਦੋ ਜੀ, ਚਰਚਾਵਾਂ ਤਾਂ ਮੇਰੀ ਵੀ ਛੇੜ ਦੋਗੇ, ਚਰਚਾ ਨੂੰ ਜ਼ਬਾਨ ਨੂੰ ਕੌਣ ਲਗਾਮ ਲਾ ਸਕਦਾ ਹੈ?
ਪਰ ਜਿਹੜੀਆਂ ਚਰਚਾਵਾਂ ਚੱਲ ਰਹੀਆਂ।
ਸੋ ਇਹ ਜਿਹਨੇ ਜੋ ਬੋਲਣਾ ਹੈ ਬੋਲੇ, ਜਿਸ ਚੀਜ਼ ਬਾਰੇ ਤੁਹਾਨੂੰ ਬੋਲਣਾ ਚਾਹੀਦਾ ਹੈ ਹਿਸਾਬ ਕਿਤਾਬ ਮੰਗੋ। ਜਿਨ੍ਹਾਂ ਨੇ ਕਿਹਾ ਸੀ ਘਰ ਘਰ ਨੌਕਰੀ ਦੇਣਗੇ, ਜਿਨ੍ਹਾਂ ਨੇ ਇਸ ਕੇਜਰੀਵਾਲ ਦੇ ਘੁਟਾਲੇ ਦਾ ਸ਼ਿਕਾਇਤ ਲਾਈ ਸੀ ਕਾਂਗਰਸੀਆਂ ਨੇ, ਅੱਜ ਉਸ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰਦੇ ਫਿਰਦੇ ਨੇ। ਜਿਨ੍ਹਾਂ ਨੇ ਘਰ ਘਰ ਨੌਕਰੀ ਕਰਕੇ ਅੱਜ 7 ਸਾਲਾਂ ਤੇ ਆਪਣੇ ਭਾਈਵਾਲ ਦੇ ਨਾਲ ਘਰ ਘਰ ਬੇਰੋਜ਼ਗਾਰੀ ਪਹੁੰਚਾ ਦਿੱਤੀ ਹੈਗੀ। ਜਿਨ੍ਹਾਂ ਨੇ ਗੁਟਕਾ ਸਾਹਿਬ ਦੀ ਸਹੁੰਆਂ ਖਾਧੀਆਂ ਸੀ, ਅੱਜ ਇਹਨਾਂ ਦੇ ਭਾਈਵਾਲ ਪਾਰਟੀ ਨੇ ਰਲ ਮਿਲ ਕੇ ਸਿਖਰਾਂ ਤਾਈਂ ਨਸ਼ੇ ਪਹੁੰਚਾ ਦਿੱਤੇ ਨੇ, ਜਿਨ੍ਹਾਂ ਖਤਮ ਕਰਨ ਦੀ ਗੱਲ ਕੀਤੀ ਸੀ। ਤੇ ਪੰਜਾਬ ਨੂੰ ਕਰਜ਼ਾਈ ਕਰਨ ਦਾ 1,80,000 ਕਰੋੜ ਦਾ ਕਰਜ਼ਾ 7 ਸਾਲਾਂ 'ਚ ਪੰਜਾਬ 'ਚ ਚੜ੍ਹ ਗਿਆ। ਇਸ ਕਰਕੇ ਨਹੀਂ ਕਿ ਵੱਡੀ ਇੰਡਸਟਰੀ ਆਈ ਹੈ, ਵੱਡਾ ਹਸਪਤਾਲ, ਵੱਡੀ ਯੂਨੀਵਰਸਿਟੀ। 5 ਲੱਖ ਕਰੋੜ ਦੀ ਇੰਡਸਟਰੀ ਪੰਜਾਬ ਛੱਡ ਕੇ ਚਲੀ ਗਈ ਹੈ, ਕਿਉਂਕਿ ਲੁੱਟਾਂ ਖੋਹਾਂ ਫਿਰੌਤੀਆਂ ਗੈਂਗਸਟਰਾਂ ਦਾ ਇਹੋ ਜਿਹਾ ਰਾਜ ਚੱਲ ਰਿਹਾ ਹੈ। ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਨੇ, ਕੋਈ ਪੁੱਛਣ ਵਾਲਾ ਵੀ ਨਹੀਂ ਵੀ ਕੌਣ ਮਾਰ ਕੇ ਕਿੱਥੇ ਚਲੇ ਗਿਆ।
ਬੀਬਾ ਜੀ, ਉਮੀਦਵਾਰਾਂ ਦੀ ਸੂਚੀ ਕਦੋਂ ਤੱਕ ਜਾਰੀ ਕੀਤੀ ਜਾਵੇਗੀ?
ਇਹ ਪਾਰਟੀ ਦੀ ਹਾਈ ਕਮਾਂਡ ਦੱਸ ਸਕਦੀ ਹੈ, ਮੈਨੂੰ ਕੀ ਪਤਾ ਜੀ।
ਮੈਡਮ, ਦਿੱਲੀ ਦੇ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਨੇ ਦਿੱਲੀ ਸਰਕਾਰ 'ਚ, ਤੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਦਿੱਲੀ ਕੋਰਟ ਦੇ ਵਿੱਚ ਯਾਚਿਕਾ ਪਾਈ ਹੈ ਵੀ ਜੇਲ੍ਹ ਦੇ ਵਿੱਚ ਹੋਣ ਤੋਂ ਬਾਵਜੂਦ ਮੁੱਖ ਮੰਤਰੀ ਬਣੇ ਹੋਏ ਆ, ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇਣ।
ਆ ਮੇਰੇ ਵਾਲਾ ਮਾਈਕ ਫੜੀ,
ਦੇਖੋ, ਆਹੀ ਤਾਂ ਮੈਂ ਕਹਿ ਰਹੀ ਹਾਂ, ਵੱਡਾ ਬਦਲਾਵ ਜਿਹੜੀ ਆਮ ਆਦਮੀ ਪਾਰਟੀ ਲੈ ਕੇ ਆਈ ਹੈ ਕਿ ਪਹਿਲੇ ਇੱਕ ਮੋਰਲ ਗਰਾਊਂਡ ਹੁੰਦਾ ਸੀ, ਜਿਸ ਬੰਦੇ ਦੇ ਉੱਤੇ ਕੋਈ ਇਲਜ਼ਾਮ ਲੱਗਦਾ ਸੀ ਉਹ ਬੰਦਾ ਇਮੀਡੀਏਟਲੀ ਆਪ ਦਾ ਪਹਿਲੇ ਤਾਂ ਪਦ ਛੱਡਦਾ ਸੀ ਕਿ ਜਦੋਂ ਤਾਈਂ ਮੈਂ ਬੇਕਸੂਰ ਸਾਬਿਤ ਨਹੀਂ ਹੁੰਦਾ ਮੈਂ ਸਾਰੇ ਅਹੁਦੇ ਛੱਡਦਾ ਤਾਂ ਕਿ ਫ੍ਰੀ ਐਂਡ ਫੇਅਰ ਮੇਰੇ ਖਿਲਾਫ ਇਨਵੈਸਟੀਗੇਸ਼ਨ ਹੋ ਜਾਏ। ਇਹ ਤਾਂ ਇੰਨਾ ਵੱਡਾ ਬਦਲਾਵ ਆ ਗਿਆ ਹੈ ਕਿ ਇੰਨੇ ਵੱਡੇ ਘੁਟਾਲੇ 'ਚ ਜਿੱਥੇ ਕੋਈ ਅਦਾਲਤ ਇਹਨੂੰ ਬੇਲ ਤੱਕ ਦੇਣ ਨੂੰ ਤਿਆਰ ਨਹੀਂ ਹੈ, ਤਾਂ ਵੀ ਕੁਰਸੀ ਨਾਲ ਚਿੰਬੜੇ ਹੋਏ ਨੇ। ਸੋ ਇਹ ਇਸ ਪਾਰਟੀ ਦੀ ਨੀਅਤ, ਇਸ ਪਾਰਟੀ ਦੀ ਸੋਚ। ਅੱਜ ਮੈਨੂੰ ਮਾਣ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦ 4 ਸਾਲ ਦੀ ਵਜ਼ੀਰੀ ਪਈ ਸੀ, ਮਿੰਟ ਨਹੀਂ ਲਾਇਆ ਆਪਣਿਆਂ ਨਾਲ ਖੜੇ ਹੋਣ ਵਾਸਤੇ। ਭਾਈਵਾਲੀ ਵੀ ਛੱਡੀ, ਵਜ਼ਾਰਤ ਵੀ ਛੱਡੀ, ਕਿਉਂਕਿ ਬਾਦਲ ਸਾਹਿਬ ਦੀ ਸੋਚ ਅਸੀਂ ਅਪਣਾਈ ਹੈ ਕਿ ਬੰਦੇ ਦੀ ਜ਼ਬਾਨ ਹੀ ਬਹੁਤ ਹੋਣੀ ਚਾਹੀਦੀ ਹੈ, ਗਾਰੰਟੀਆਂ ਦੇਣ ਦੀ ਕਿਸੇ ਨੂੰ ਲੋੜ ਨਾ ਪਏ।
ਚਲੋ ਜੀ ਆਪਣਾ।